ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੇ ਸਵਾਗਤ ਹੈ ਸਾਡੇ Gtalks vlog ਦੇ ਵਿੱਚ। ਅੱਜ ਆਪਾਂ ਚੱਲੇ ਸੀਗੇ ਬਾਵਾ ਐਂਡ deep sonu ਸਾਰੇ ਜਣੇ ਹਨਾ, ਗਾਇਸ ਭੈਣੇ ਦੇ ਘਰ ਹੀ ਚੱਲੇ ਸੀਗੇ ਤੇ ਉੱਥੇ ਉਹਨਾਂ ਦਾ ਕੁੜੀ ਦਾ ਪਾਠ ਸੀਗਾ ਤੇ ਉੱਥੇ ਚੱਲੇ ਹਾਂ। ਸੋ ਚਲੋ ਮਿਲਦੇ ਹਾਂ ਅੱਗੇ vlog ਦੇ ਵਿੱਚ, ਠੀਕ ਹੈ ਜੀ। ਤੜਕੇ ਫੋਨ ਲਈ ਬੈਠਾ ਸੀ, ਫੋਟੋ ਸ਼ੂਟ ਹੋ ਰਿਹਾ ਕਹਿੰਦੇ। ਕਹਿੰਦੇ ਮੁੰਡੇ ਚੱਲੇ ਐ।
7 ਕਿਲੋਮੀਟਰ ਠੀਕ ਆ। ਹਾਂਜੀ ਮਿੱਤਰੋ, ਤਾਂ ਸੀਗਾ।
ਮੇਰਾ ਗੁੰਦਲਾ ਹੀ ਪੈਰ ਨਾਲ।
ਚਲੋ ਬਸ ਕੋਈ ਨਾ, ਹੋ ਜਾਊਗਾ, ਪਾਣੀ ਪੂਣੀ ਪੀ ਲਓ।
ਚੰਗਾ ਹੈਗਾ।
ਹਾਂਜੀ, ਕਿਵੇਂ ਰਿਹਾ ਬਾਈ ਫਿਰ?
ਵਾਲੀ ਗੱਡੀ ਤੇ ਹੁਣ ਆਪਾਂ ਚੱਲੇ ਹਾਂ। ਹਾਂ ਬਾਵੀ, ਮਾਮੇ ਕੋਲ ਆ ਗਏ। ਤੇ ਕਿਹੜੀ ਗੱਡੀ ਤੇ ਲੈ ਕੇ ਜਾਣਾ ਫਿਰ ਅੱਜ? ਲੋ ਜੀ, ਆਹ ਗੱਡੀ ਚੱਲੇ ਤੇ ਉਹ ਖੜਾ ਸੋਨੂ ਤੇ ਦੀਪ, ਤੇ ਫਿਰ ਆਪਾਂ ਚੱਲਦੇ ਹਾਂ, ਅੱਗੇ ਦਾ ਦਿਖਾਉਣੇ vlog.
ਮਾਹੌਲ ਸ਼ੌਲ ਦੇਣੇ ਅੱਗੇ ਕੀ ਬਣਦਾ ਹੈਗਾ। ਲੋ ਜੀ,
ਦੇਖ ਕੇ ਦੇਖ ਕੇ
ਸੇਫ ਲੱਗਦਾ ਮੈਨੂੰ। ਇਹ ਤਾਂ ਬਣਵਾ ਲੈਣੇ ਆਪਾਂ ਭਾਜੀ ਤੋਂ।
ਵੋਇਸ ਓਵਰ ਜਿਹਾ ਲਾ ਦੂੰ ਮੈਂ ਤਾਂ।
ਤੂੰ ਉਧਰ ਧਿਆਨ ਦੇ, ਜੇ ਆਸੇ ਪਾਸੇ ਕਰਕੇ ਹਿਸਾਬ ਲਾ ਲੈ।
ਹਾਏ ਵਾਲਾ।
ਆਉਣਾ
ਰੀਲ ਬਣ ਰਹੀ ਹੈ ਕਹਿੰਦੇ ਖਿੱਚ ਕੇ।
ਗਾਇਸ, ਹੁਣ ਦੱਸੂਗੀ ਜਾ ਕੇ ਮੈਂ ਕਿ ਬਹੁਤ ਔਖੀ ਆਈ ਆ।
3 ਘੰਟੇ ਹੋ ਗਏ ਇੱਥੇ ਗੇੜੇ ਖਾਈ ਜਾਂਦੇ ਆ, ਦੇਖੋ ਭੈੜੀ ਹੋ ਜਾਂਦੀ ਆ।
ਬਾਹਰ ਚ
ਰਾਜਸਥਾਨ ਜਾ ਕੇ
ਹੁਣ ਪਹੁੰਚਿਆ ਕਿਤੇ ਜਾ ਕੇ?
ਹੁਣ ਪਹੁੰਚ ਗਏ, 6 ਮਿੰਟ ਰਹਿ ਗਏ। ਦੇਖੋ ਮਿੱਤਰੋ, ਤੇ ਆਪਾਂ ਦੇਣਾ ਕੀ ਮਾਹੌਲ ਸ਼ੌਲ ਫਿਰ।
ਇੱਕ ਆ ਕੇ ਇੱਕ ਇਹਨੇ ਹੈਰਾਨ ਕਰ ਰੱਖਿਆ, ਮੈਂ ਵੀ ਇਹਨੇ ਕਦੇ ਕਿੱਧਰ ਨੂੰ
ਬਾਜੀ ਇੱਧਰ,
ਸਹੀ ਗੱਲ।
ਲੈ ਜਾਂਦਾ, ਕਦੇ ਕਿੱਧਰ ਨੂੰ ਲੈ ਜਾਂਦਾ।
ਬਾਜੀ ਇੱਧਰ ਮੁੜਨਾ।
ਆਪਕੋ 10 ਕੋਇਨ ਮਿਲੇ, ਐਂ ਹੀ ਕਹੀ ਜਾਂਦੇ।
ਉਹ ਦੱਸ।
ਇੱਧਰ ਮੁੜਨਾ ਸੀ ਆਪਾਂ।
ਜੇ ਮੋਟਰਸਾਈਕਲ ਤਾਂ ਹੁੰਦਾ ਬੁਰਾ ਹਾਲ ਹੀ ਹੋ ਜਾਣਾ।
ਗੱਡੀ ਜਿਹੜੀ ਬਾਵਾ ਭੜਕਾ ਭੜਕਾ ਕੇ ਲਿਆਇਆ ਦੋ ਦੋ ਡਰਾਈਵਰ ਚਾਹੀਦੇ।
ਔਰ ਫਾਈਨਲੀ ਆਪਣੀ ਗੱਡੀ ਚੱਲ ਪਈ ਮਿੱਤਰੋ 4-5 ਘੰਟਿਆਂ ਬਾਅਦ।
ਖਰਾਬ। ਆਏ ਭਾਜੀ, ਹੁਣ ਧਿਆਨ ਨਾਲ ਚਲਾਇਓ ਪਲੀਜ਼।
ਤੇ ਮੂੰਹ ਦਾ ਦੇਖੋ ਰੰਗ ਚਾਕਲੇਟ ਵਰਗਾ ਹੋ ਗਿਆ ਧੁੱਪੇ ਬਹਿ ਬਹਿ ਕੇ। ਹੋਰ ਕੀ ਆ, ਮੂੰਹ ਦਾ ਰੰਗ ਉੱਡ ਗਿਆ ਹੋਈਆਂ।
ਬਾਜੀ ਹੱਸ ਕੇ ਦਿਖਾਇਓ।
ਬੁਰਾ ਹਾਲ ਹੋ ਜਾਂਦਾ ਜੇ ਬਾਈਕ ਤੇ ਹੁੰਦੇ ਤਾਂ। ਬਾਈਕ ਆਪਾਂ ਲਾਤੀ ਸੀ ਮਾਮੇ ਕੇ ਘਰ ਤੇ ਗੱਡੀ ਲੈ ਆਏ ਸੀਗੇ। ਤੇ ਹੁਣ ਆਪਾਂ ਚੱਲੇ ਆ। ਭਾਜੀ ਪਹੁੰਚ ਗਏ ਆਪਾਂ ਲਾਗੇ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਪਹੁੰਚ ਗਏ ਲਾਗੇ ਤੇ।
ਹਾਂਜੀ, ਆਪਾਂ ਪਹੁੰਚ ਗਏ ਮੀਨੂ ਸਰਾਂ ਦੇ ਘਰ। ਅੱਜ ਉਹਨਾਂ ਦਾ ਪ੍ਰੋਗਰਾਮ ਹੈ, ਦਿਖਾਉਂਦੇ ਆ ਤੁਹਾਨੂੰ ਕੀ ਗੱਲਬਾਤ ਹੈ। ਹਾਂਜੀ ਵੀਰੇ, ਕਿੱਥੇ ਪਹੁੰਚੇ ਫਿਰ?
ਬਹੁਤ ਔਖੇ ਪਹੁੰਚੇ ਭਰਾਵਾ, ਬਹੁਤ ਔਖੇ ਪਹੁੰਚੇ।
ਹੈਂ?
ਬਾਲੀ ਦੂਰ ਪਿੰਡ ਆ ਯਾਰ, ਬਾਰਡਰ ਤੇ ਆ ਗਿਆ ਪਤਾ।
ਆ ਚੱਲੀ, ਔਖਾ ਹੀ ਸੀ ਕੰਮ। ਕਿਵੇਂ ਸੀ ਬਾਬੂ?
ਆ ਤੂੰ ਐ ਫੜਿਆ ਕਰ, ਐ ਵਿਚਾਰੂ ਨਾ ਫੜਿਆ ਕਰ, ਫੜਦਾ ਨਾ ਯਾਰ।
ਕਿਵੇਂ ਗਲਤ ਹੈ ਬੜਾ?
ਐ ਫੜਾ
ਨਹੀਂ ਨਹੀਂ, ਦੁਬਾਰਾ ਇਹ ਜਿਵੇਂ ਪਹਿਲਾਂ ਐ ਬਣਾ।
ਅਸੀਂ ਫਿਰ ਵਾਹਵਾ ਚਿਰ ਤੇ ਆਏ ਹਾਂ। ਅਸੀਂ ਤਾਂ ਫਿਰ ਵਾਹਵਾ ਚਿਰ ਟਾਈਮ ਹੋ ਗਿਆ ਸਾਨੂੰ।
ਉੱਥੇ ਮੜੇ ਨੇੜ ਤੁਹਾਨੂੰ ਤਾਂ ਪਤਾ ਹੀ ਹੋਊਗਾ, ਨੇੜੇ ਦੀ ਰਾਹ ਰਾਤ ਮੜਾ ਜਿਹਾ।
ਯਾਰ ਤੁਸੀਂ ਨਾ ਇੱਥੋਂ ਪਿਪਲੀ ਆ ਜਾਓ, ਪਿਪਲੀ ਤੋਂ, ਹਾਂ, ਪਿਪਲੀ ਤੋਂ ਫਰੀਦਕੋਟ, ਫਰੀਦਕੋਟ ਤੋਂ ਕੋਟਕਪੂਰਾ, ਬਠਿੰਡੇ।
ਅੱਛਾ, ਬਾਈਪਾਸ ਜਾਣਾ ਕਿੱਥੇ ਤੁਸੀਂ? ਬਠਿੰਡੇ ਨਹੀਂ
ਬਠਿੰਡੇ ਜਾਣਾ, ਸਾਡੇ ਘਰਾਂ ਕੋਲ ਹੀ ਹੈ। ਆਪਣੇ ਤਾਂ ਹੈਗੇ ਉੱਥੇ ਗਵਾਂਢੀ।
ਗਵਾਂਢੀ
ਹੋਰ ਇਹਨਾਂ ਨੇ ਸਾਡੇ ਨਾਲ ਗੱਲ ਹੀ ਨਹੀਂ ਨਾ ਕੀਤੀ। ਸਾਡੇ ਨਾਲ ਗੱਲ ਕਰ ਲੈਂਦੇ, ਫਿਰ ਸਾਡੇ ਨਾਲ ਹੀ ਆ ਜਾਂਦੇ।
ਅਸੀਂ ਥੋੜਾ ਜਿਹਾ ਪਹਿਲਾਂ ਆ ਗਏ ਮੈਨੂੰ ਲੱਗਦਾ।
ਆਹ ਦੇਖ ਲਓ ਜੀ, ਇਹਦਾ ਹਲੇ ਤੱਕ ਮੁੱਤ ਕੀ ਨਹੀਂ ਆਇਆ ਤੜਕੇ ਦਾ 1 ਵਜੇ।
ਉਹ ਖੜੀ ਗਾਇਸ ਭੈਣ। ਆ ਵੀ ਕਾਕੂ ਸੈੱਟ ਹੈ। ਮੈਂ ਬਾਬਾ। ਸਤਿ ਸ਼੍ਰੀ ਅਕਾਲ। ਹੈਲੋ, ਸਤਿ ਸ੍ਰੀ ਅਕਾਲ ਬਈ। ਬਲਰ ਜੇ ਹੋ ਗਏ। ਜਿਹੜਾ ਕਹਿੰਦਾ ਬਾਵਾ ਪੀਣ ਲੱਗ ਗਿਆ ਨਾ, ਆਹਾ ਬਹੁਤ ਗਰਮੀ ਹੈ।
ਪਿੱਛੇ ਉੱਪਰ ਨੂੰ ਦੇਖ ਲੈ, ਚੋਬਰ ਦਾ ਗਰਮੀ ਨਾਲ ਬੁਰਾ ਹਾਲ ਹੋ ਗਿਆ।
ਕਿਹੜੇ ਵਾਲਾ ਆ, ਫੁਰਲਾ ਕਿ ਪਰਲਾ? ਇਹ ਤਾਂ ਪਸੀਨਾ ਆ ਗਿਆ ਪੂਰਾ ਫੁੱਲ।
ਸਹੀ ਗੱਲ ਆ।
ਪੀਓ ਠੰਡਾ ਠੰਡਾ ਨਾ।
ਹੋਰ
ਭੈਣ ਨੂੰ ਦਿੱਤਾ ਹੀ ਨਹੀਂ ਹੈ, ਪੀ ਲਈ।
ਮੈंने ਪੀ ਲਿਆ, ਮੈਡਮ ਪੀ ਲਿਆ। 12 ਪ੍ਰੋ ਮੈਂ ਕਹਿੰਦਾ 12।
ਕਮੈਂਟ ਬਹੁਤ ਫੇਮਸ ਹੋਇਆ।
ਮੈਂ ਕਹਿੰਦੇ ਮਣੀ ਆਈ ਆ, ਮੈਂ ਭੱਜੀ ਮੰਜੇ ਤੋਂ ਛਿੱਲੇ ਵਾਲੇ ਤੋਂ ਉੱਠ ਕੇ, ਉਹ ਕਹਿੰਦੇ ਉੱਠਣਾ ਨਹੀਂ ਹੁੰਦਾ। ਮੈਂ ਜਾ ਕੇ ਇਹਨੂੰ ਜੱਫੀ ਪਾ ਲਈ। ਇਹ ਮੈਨੂੰ ਕਰੇ ਬਿਮਾਰ ਆ ਹਨਾ, ਜਿਹੜਾ ਇਸ ਉਹਨੇ ਮੁੜ ਕੇ ਜਦੋਂ ਅੰਦਰ ਆਈ ਨਾ, ਮੇਰੇ ਕੋਲ ਬੈਠੀ ਕਹਿੰਦੀ
Thank you. Photo shoot ਫੈਨ ਮਿਲ ਗਏ ਕਹਿੰਦੇ।
ਗਰਮੀ ਬਹੁਤ ਆ।
ਗਰਮੀ ਬਹੁਤ ਹੈ, ਦੁਬਾਰਾ ਗੱਡੀ ਚੋਂ ਨਿਕਲ ਕੇ ਹੈ ਫਿਰ ਵਾਲੀ ਗਰਮੀ ਨਹੀਂ, ਪਰ ਫਿਰ ਵੀ ਦੁਬਾਰਾ ਗੱਡੀ ਚੋਂ ਨਿਕਲ ਕੇ ਫੋਟੋ ਕਰਾਈ ਆ।
ਓ ਯਾਰ, ਬੜੀ ਗਰਮੀ ਆਂਦੀ।
ਔਖਾ ਹੀ ਸੀ ਕੰਮ, ਪਰ ਕਰ ਲਿਆ।
ਚੱਲ ਕੋਈ
ਪੋਡਕਾਸਟ ਚੈਨਲ ਵੀ ਨਾਲ ਹੀ ਰੱਖਣਾ ਇਹਦਾ, ਕਰ ਰਹੇ ਦੋਨਾਂ ਦਾ, ਇਹਨਾਂ ਦਾ ਡਿਊਟ ਕਰਨਾ ਹੁਣ
sonu kaur ਦਾ ਵੀ ਕੱਢੋ। ਅੱਛਾ ਪੁੱਤ ਆ ਬਾਲ ਫੜੋ ਪੰਮੇ, ਡੋਲੀ ਖਾਲੀ ਲੈ ਕੇ ਚੱਲੀ ਆ, ਇਹ ਚ ਕੁਛ ਪਵਾ ਲੈ।
ਨਾਲ ਉੱਥੇ ਲਾਉਣਾ, ਹੁਣ ਨਾਲ ਹੀ ਚੱਕ ਦੇਣਾ ਕੰਮ ਇਹਨਾਂ ਦਾ।
ਐ ਹੋ ਗਿਆ, ਫਿਰ ਐ ਹੋ ਗਿਆ। ਉਹ ਕਿੰਨੇ ਚਿਰ ਬਾਅਦ ਮਿਲੀ ਸੀ ਨਾ, ਸਾਲ ਬਾਅਦ ਮਿਲੀ।
ਸਾਡੇ ਕੋਲੇ ਮੁੰਡੇ ਆਏ ਸੀ, ਉੱਥੇ ਬੈਠੇ ਰਹੇ ਨਾ ਭਾਜੀ, ਅਸੀਂ ਬਹੁਤ ਲੇਟ ਸੁੱਤੇ ਰਾਤ।
ਉਹ ਐ ਨਾ ਗੱਲਾਂ ਵਾਲੀਆਂ ਮਿਲੇ ਵਾਲੇ ਤੇ ਚਿਰ ਬਾਅਦ ਦੂਰ ਸਰਹੰਦ ਆ ਵਿਚਾਰੀ, ਉਹ ਤੈਨੂੰ
ਆਪਾਂ 2:30-3 ਵਜੇ ਸੁੱਤੇ ਆਪਾਂ। 2 ਵਜੇ ਤਾਂ ਆਪਾਂ ਰੋਟੀ ਖਾਧੀ ਹੈ,
ਰਾਤ ਅਸੀਂ 2 ਵਜੇ ਰੋਟੀ ਖਾਧੀ, ਰਾਤ 2 ਵਜੇ।
ਮਾਸੀ ਮਿਲ ਹਾਂ
2 ਵਜੇ ਰੋਟੀ ਖਾਧੀ,
ਹਾਂ,
ਇੰਨੀ ਲੇਟ ਕਾਹਤੇ?
3 3:30 ਸੁੱਤੇ।
ਆਈਡੀ ਦਿਖਾ ਦੋ ਕੋਈ ਨਾ, ਪਹਿਲਾਂ ਆਈਡੀ ਦਿਖਾ ਦੋ। Aman family vlog, Aman family vlog ਹੋਗਾ।
ਅਮਨ ਫੈਮਿਲੀ ਵਲੌਗ ਹੈਗਾ ਜੀ ਸਾਡੀ ਆਈਡੀ। ਅਮਨ ਫੈਮਿਲੀ ਵਲੌਗ। ਹਾਂਜੀ, ਸਾਰੇ ਵੱਧ ਤੋਂ ਵੱਧ ਸਪੋਰਟ ਕਰੋ ਕੁੜੀ ਨੂੰ। ਅਮਨ ਫੈਮਿਲੀ ਵਲੌਗ ਬਣਾਉਂਦੇ ਆ, ਬਹੁਤ ਮਿਹਨਤ ਕਰਦੇ ਆ ਤੇ ਆਪਣੇ ਜਵਾਕਾਂ ਵੱਲ ਵੀ ਸਾਰੇ ਜਣੇ ਵੱਧ ਤੋਂ ਵੱਧ ਸਪੋਰਟ ਕਰੋ ਤੇ ਆਪਾਂ ਵੀ ਤੁਹਾਨੂੰ ਬਹੁਤ ਸਪੋਰਟ ਕਰਾਂਗੇ ਤੇ ਤੁਸੀਂ ਵੀ ਥੋੜੀ ਬਹੁਤੀ ਹੈਲਪ ਕਰੋ ਕੁੜੀ ਦੀ।
ਗਾਇਸ ਭੈਣੇ, ਪਹਿਲਾਂ ਤਾਂ ਅਸੀਂ ਉੱਧਰ ਗਏ।
ਵੀਡੀਓ ਬਣਾ। ਇਹਦੇ ਚੌਲ ਖਤਮ ਹੋ ਗਏ, ਹੁਣ ਨਹੀਂ ਮਿਲਣੇ, ਇਹਨੂੰ ਮਿਲਣਾ ਹੀ ਨਹੀਂ ਹੁਣ।
ਚਲ ਖਤਮ ਹੋ ਗਏ। ਅੱਛਾ ਜੀ, ਕੜੀ ਹੋਊਗੀ ਫਿਰ, ਕੜੀ ਦੇ ਦਿਓ ਕੱਲੀ।
ਆ ਰਾਤੀ ਲਿਆਓ ਚੌਲ, ਲਿਆਓ ਬਈ। ਮਣੀ ਲੈ, ਮੈਨੂੰ ਫੜਾ ਬੁੱਕੇ, ਮੈਂ ਚੁੱਪ ਕਰਾਵਾਂ। ਕੋਈ ਨਾ, ਚੁੱਪ ਕਰਨ ਲੱਗਾ ਹੈ।
ਗੱਲਾਂ ਕਰਦੇ।
ਮਣੀ, ਪਾਣੀ ਪੂਣੀ ਪੀਣਾ?
ਪਾਣੀ ਪਹਿਲਾਂ ਪੁੱਤ ਪੀਣਾ, ਤੁਸੀਂ ਵਾਲੇ ਘਬਰਾਏ ਹੋਏ ਆ।
ਪਾਣੀ ਮੈਨੂੰ ਮਿਲਦਾ। ਓਏ ਪਾਣੀ ਪਿਆ ਦੋ।
ਤੁਸੀਂ 2 ਮਿੰਟ ਠੰਡੇ ਹੋ ਜਾਓ, ਮਾੜੇ ਰੈਸਟ ਕਰ ਲਓ।
ਹਾਏ ਭਰਾਵਾ, ਗਰਮੀ ਵਾਲੀ ਆ।
ਸਹੀ ਗੱਲ ਆ, ਬਾਹਲੀ ਗਰਮੀ ਹੁੰਦੀ ਯਾਰ।
ਹਜੇ ਤਾਂ ਗਰਮੀ ਪਹਿਲਾਂ ਮਰਨ ਲੱਗੇ ਸੀ,
ਹਾਂ, ਅਸੀਂ ਪਹਿਲਾਂ ਗਰਮੀ 'ਚ ਮਾਰਨ ਲੱਗੇ, ਮੋਟਰਸਾਈਕਲ ਤੇ ਆਉਂਦੇ ਪਹਿਲਾਂ ਅਸੀਂ, ਤੇ ਅਸੀਂ ਉਧਰ ਥੋੜੀ ਲੋਕ ਗਈ ਜਦੋਂ ਫਿਰ ਉੱਥੇ ਮਾਮੇ ਕੇ ਪਿੰਡ 'ਚ ਉੱਥੇ ਲਾ ਕੇ ਹੁਣ ਗੱਡੀ ਲੈ ਕੇ ਆਏ ਆ।
ਮੋਟਰਸਾਈਕਲ ਤੇ ਆਉਣ ਲੱਗੇ ਸੀ।
ਭਰਾਵਾ ਬਾਹਰ ਤਾਂ ਖੜਿਆ ਨਹੀਂ ਜਾਂਦਾ।
ਤੇ ਉਹ ਤਾਂ ਹੀ ਤੁਸੀਂ ਗੱਡੀ ਦਾ ਯਾਰ।
ਆ ਸ਼ੁਕਰ ਆ ਗੱਡੀਆਂ ਚ ਆ ਗਏ ਵਿਚਾਰੇ। ਹੋਰ ਮੇਰੇ ਮੰਮੀ ਹੁਣੀ ਵੀ ਰਾਤ ਵਿਚਾਰੇ ਗੱਡੀ ਕਿਰਾਏ ਤੇ ਕਰਕੇ ਆਏ, ਨਾਲ ਡਰਾਈਵਰ ਨੂੰ ਲੈ। ਫਿਰ ਡਰਾਈਵਰ ਵਿਚਾਰਾ ਬਾਹਰ ਸੁੱਤਾ। ਮੈਂ ਫਿਰ ਹੁਣ ਗਏ ਤਾਂ ਗੱਡੀ 'ਚ, ਨਹੀਂ ਔਖਾ ਕਿੰਨਾ ਹੋ ਜਾਂਦਾ ਬੱਚਿਆਂ ਦੇ ਨਾਲ, ਹਨਾ।
ਸਹੀ ਗੱਲ ਆ।
ਸਾਡਾ ਵੀ ਪਲਾਨ ਪਹਿਲਾਂ ਤਾਂ ਗੱਡੀ ਤੇ ਸੀਗਾ, ਇਹ ਕਹਿੰਦੇ ਵੀ ਲੇਟ ਹੋ ਜਾਂਗੇ।
ਜੀਤ ਵੀਰਾ, ਵਾਓ।
ਵਧੀਆ ਵਧੀਆ ਜਨਾਬ, ਹੋਰ
ਹੈਲੋ ਫਰੈਂਡ।
ਹੈਲੋ ਜੀ, ਹੈਲੋ।
ਬੁਲਾ ਲੈ ਕੋਨੇ ਤਾਂ ਮਿਲ ਲਾਂਗੇ।
ਉਹ ਘਰ ਛੱਡ ਕੇ ਪਹਿਲਾਂ ਥੋੜੇ ਟਾਈਮ ਲਈ, ਜਿਵੇਂ ਆਪਾਂ ਕਹਿ ਲਓ ਭਾਈ, ਫੇਰ ਇਹ ਆਈ। ਇਹ ਪਤਾ ਕਦੋਂ ਆਈ? ਇਹ ਜਮੇ ਚੇਂਜ ਹੋ ਗਈ, ਇਹਦੇ ਇੰਨੇ ਇੰਨੇ ਵਾਲ ਲੰਬੇ ਜਮੇ।
ਇਹ ਖੜੀ ਆਪਣਾ ਬਲੌਗ ਬਣਾ, ਖੜੀ ਲੱਗ ਬਲੌਗ ਨਹੀਂ ਬਣਾਇਆ, ਗੱਲਾਂ ਕਰਦੀ ਬਣਾ।
ਇਹ ਤਾਂ ਹੁਣ ਮੋਟੀ, ਬੱਚੇ ਹੋ ਗਏ। ਇਹ ਤਾਂ ਇੰਨੀ ਸੋਹਣੀ ਸੀ, ਪਤਲੀ ਸੀ ਨਾ, ਜਮੇ ਹੀ ਐ ਸੀ। ਇਹ ਨਾ ਮੈਨੂੰ ਮਿਲਣ ਆਈ। ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਾਂ, ਨਹੀਂ ਨਹੀਂ, ਬਹੁਤ ਸੋਹਣੀ ਆ। ਨਹੀਂ, ਇਹ ਜਦੋਂ ਮੈਨੂੰ ਮਿਲਣ ਆਈ, ਮੈਂ ਦੱਸਾਂ, ਮੇਰੇ ਨਾ ਸਮਰ ਹੋਇਆ ਸੀ ਵੱਡਾ, ਠੰਡ ਦਾ ਮਹੀਨਾ, ਮੇਰੇ ਸਕਾਰਫ ਬੰਨਿਆ ਤੇ ਮੈਂ ਨਾ ਸੂਟ ਮੋਟਾ ਪਾਇਆ ਤੇ ਮੈਂ ਨਾ ਜਦੋਂ ਦੇਖਿਆ 25 ਦਿਨਾਂ ਦਾ ਸੀ ਮੇਰਾ ਮੁੰਡਾ, ਜਦੋਂ ਮੈਨੂੰ ਕਹਿੰਦੇ ਮਣੀ ਆਈ ਆ, ਮੈਂ ਭੱਜੀ ਮੰਜੇ ਤੋਂ ਛੀਲੇ ਵਾਲੇ ਤੋਂ ਉੱਠ ਕੇ, ਉਹ ਕਹਿੰਦੇ ਉੱਠਣਾ ਨਹੀਂ ਹੁੰਦਾ, ਮੈਂ ਜਾ ਕੇ ਨਹੀਂ ਜੱਫੀ ਪਾ ਲਈ। ਇਹ ਮੈਨੂੰ ਕਹਿੰਦੇ ਬਿਮਾਰ ਆ ਹਨਾ ਜਿਹੜਾ ਇਸ ਕਾਸ ਕੋਲ ਨੇ। ਮੁੜ ਕੇ ਜਦੋਂ ਅੰਦਰ ਆਈ ਨਾ, ਮੇਰੇ ਕੋਲ ਬੈਠੀ, ਕਹਿੰਦੀ ਆ ਜਵਾਕ ਕੀ ਮੈਂ ਕਿਹਾ ਮੇਰਾ, ਕਹਿੰਦੀ ਤੂੰ ਵਿਆਹ ਕਰਾ ਲਿਆ। ਮੈਂ ਕਿਹਾ ਮੁੜ ਕੇ ਮੈਂ ਰੋਈ ਇਹਦੇ ਗਲ ਲੱਗ ਕੇ ਬਹੁਤ। ਅਸੀਂ ਬਹੁਤ ਟਾਈਮ ਬਾਅਦ ਮਿਲੇ, ਅਸੀਂ ਇੱਕ ਦੂਜੇ ਦਾ ਸਾਥ ਨਹੀਂ ਛੱਡਿਆ। ਹਾਂ, ਮੈਂ ਵਿਆਹ ਹੋ ਗਏ ਦੂਰ ਦੂਰ ਸਾਡੇ, ਪਰ ਹੁਣ ਅੱਜ ਮੇਰੇ ਕੋਲ ਆਈ ਹੈ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਇਹ ਰੱਤੀਏ ਲੁਧਿਆਣੇ ਆ ਪੇਕੇ ਸਾਡੇ ਦੋਨਾਂ ਦੇ, ਅਸੀਂ ਇੱਕ ਗਲੀ 'ਚ ਰਹਿੰਦੀ ਆ, ਘਰ ਸਾਡੇ ਨਾਲ ਨਾਲ ਸੀ।
ਅੱਛਾ।
ਹਾਂ, ਤੇ ਹੁਣ ਵਿਆਹ ਦੂਰ ਦੂਰ ਹੋ ਗਏ, ਰਤੀਏ ਚਲੀ ਗਈ, ਮੈਂ ਇੱਥੇ ਆ ਗਈ। ਤੇ ਫਿਰ ਵੀ ਇਹਦਾ ਜੀਜੂ ਦਾ ਸ਼ੁਕਰੀਆ ਜਿਹੜੇ ਲੈ ਕੇ ਆਏ ਵਿਚਾਰੇ।
ਆਹ ਤਾਂ ਕੋਈ ਜ਼ਿਆਦਾ ਹੀ ਦੂਰ ਹੋ ਗਿਆ।
ਆ ਤਾਂ ਕੋਈ ਜ਼ਿਆਦਾ ਦੂਰ ਹੈ ਸਹੀ ਗੱਲ ਹੈ।
ਮੈਂ ਕਿਹਾ ਆਹ ਤਾਂ ਕੋਈ ਜ਼ਿਆਦਾ ਹੀ ਦੂਰ ਹੋ ਗਿਆ, ਆਹ ਤਾਂ ਕੋਈ ਜ਼ਿਆਦਾ ਹੀ ਦੂਰ ਆ।
ਹੈ ਸੱਚੀ ਸਾਰਿਆਂ ਨੂੰ ਦੂਰ ਲੱਗਦਾ ਘਰ।
ਪਤਾ ਲੱਗਦਾ ਇਹ ਬਾਰਡਰ ਤੇ ਆਏ ਹੁੰਦੇ, ਬਾਰਡਰ ਤੇ।
ਰਾਜਸਥਾਨ ਆ ਗਏ।
ਹੋਰ ਭੈਣੇ, ਅੱਧੇ ਰਿਸ਼ਤੇਦਾਰ ਤਾਂ ਹੀ ਡਰ ਜਾਂਦੇ ਵੀ ਦੂਰ ਆ।
ਅਸੀਂ ਉੱਥੋਂ ਦੇ ਬਾੜੇ ਲੈ ਕੇ ਆਏ ਨਾ ਫਿਰ।
ਬਾਕੀ ਇੱਕ ਮੋਹ ਪਿਆਰ ਹੁੰਦਾ ਜੀ, ਦੇਖੋ ਜਿਹਨੇ ਆਉਣਾ ਉਹਨੇ ਦੂਰ ਵੀ ਆ ਜਾਣਾ, ਇਹਦਾ ਇੱਕ ਮੋਹ ਪਿਆਰ ਹੈ।
ਵਾਰਸ ਵੇਖੀ। ਹਾਂ, ਹੁਣ ਮੇਰਾ ਵੀਰਾ ਨਾ, ਮੇਰਾ ਤਾਏ ਦਾ ਮੁੰਡਾ ਨਾ, ਮੇਰੇ ਭਰਾ ਦੀ ਤਾਂ ਡੈਥ ਹੋ ਗਈ ਵੀਰੇ ਐਕਸੀਡੈਂਟ 'ਚ, ਤੇ ਮੇਰਾ ਇੱਕੋ ਭਰਾ ਸੀ। ਤੇ ਮੇਰਾ ਨਾ ਤਾਏ ਦਾ ਮੁੰਡਾ ਸਾਡਾ ਬਹੁਤ ਕਰਦਾ। ਉਹਨੂੰ ਮੈਂ ਇੱਕ ਫੋਨ ਕੀਤਾ, ਵੀਰੇ ਮੈਂ ਪਾਠ ਰਖਾਇਆ ਉਹਨੂੰ। ਉਹਨੇ ਸੋਚਿਆ ਵੀ ਇਹਦੇ ਦਿਲ 'ਚ ਇਹ ਨਾ ਆਵੇ ਵੀ ਮੇਰਾ ਭਰਾ ਹੁੰਦਾ ਅੱਜ ਆਉਂਦਾ ਹਨਾ। ਉਹ ਸਕੂਟਰੀ ਤੇ ਆਇਆ ਲੁਧਿਆਣਿਓਂ, ਦੇਖ ਲਓ, ਐਕਟਿਵਾ ਤੇ।
ਅੱਛਾ।
ਤੇ ਜਦੋਂ ਆਇਆ ਮੈਂ ਉਹਦੇ ਗਲ ਲੱਗ ਕੇ ਬਹੁਤ ਰੋਈ, ਵੀਰਾ ਆਇਆ ਮੇਰੇ ਤਾਏ ਦਾ ਮੁੰਡਾ। ਕਹਿੰਦਾ ਪੁੱਤ ਤੂੰ ਜਿੱਥੇ ਕਹੇਂਗੀ ਮੈਂ ਤੇਰੇ ਨਾਲ ਖੜਾ, ਤੁਸੀਂ ਰੋਣਾ ਨਹੀਂ, ਮੈਂ ਬੈਠਾ, ਮੈਂ ਭਰਾ ਆ ਤੁਹਾਡਾ। ਇੰਨੇ ਨਾਲ ਹੌਸਲਾ ਹੋ ਜਾਂਦਾ ਹਨਾ, ਆ ਕੇ ਖੜ ਗਏ।
ਹਾਂ, ਹੌਸਲੇ ਬਹੁਤ ਵਧੀਆ।
ਤੇ ਉਹ ਆ ਗਿਆ, ਕਹਿੰਦਾ ਮੈਨੂੰ ਪਤਾ ਸੀ ਤੁਸੀਂ ਮੇਰੀ ਉਡੀਕ ਕਰਨੀ ਹੈ, ਤੂੰ ਮੇਰੀ ਪੁੱਤ ਉਡੀਕ ਕਰਨੀ ਹੈ। ਬੜੀ ਸੋਨੂੰ ਵੀਰਾ ਤੇਰਾ ਭੱਜਿਆ ਆਇਆ, ਐਕਟਿਵਾ ਤੇ ਆਇਆ ਲੁਧਿਆਣੇ ਤੇ ਗਰਮੀ ਕਿੰਨੀ। ਮੈਂ ਕਿਹਾ ਮੰਮੀ ਉਹਨਾਂ ਨਾਲ ਗੱਡੀ ਤੇ ਜਾ ਵੜਦਾ ਜੇ ਤੂੰ ਬੱਸ ਤੇ ਆਇਆ ਹੁੰਦਾ। ਕੀ ਚਾਹੀਦਾ ਪੁੱਤ, ਕੀ ਚਾਹੀਦਾ ਪੁੱਤ? ਮਣੀ ਕੀ ਕਹਿੰਦੀ ਆ? ਅੱਛਾ, ਬਾਜ ਨੂੰ ਬੜਾ ਸ਼ੌਂਕ ਆ ਨਾ
ਕੀ ਬਣਿਆ ਭਾਈ? ਲੱਭਿਆ ਕੋਈ ਅੰਤਰ? 25 80 25 ਆ।
ਬਾਣੀ ਨੂੰ, ਹੈ ਨੀ? ਇਹ ਵਾਰਿਸ ਨੂੰ ਕੀ ਸ਼ੌਂਕ ਆ ਸਾਡੇ ਵਾਰਿਸ ਨੂੰ? ਮਣੀ ਦੇ ਵਾਰਿਸ, ਮੇਰੇ ਵਾਰਿਸ
ਵੀਡੀਓ ਕਾਲ ਕਰਾ ਕੇ ਆਪਾਂ ਉਹ ਬਣ ਜਾਂਦੀ ਭੇਜ ਦਿੰਦੇ ਲਵਾ ਲੈਂਦੇ।
ਕੀ
ਉਹ ਮੈਨੂੰ ਕਾਹਦਾ ਕਾਲੇ
ਉਹ ਯਾਰ, ਤੁਸੀਂ ਪੀਪਲੀ, ਤੁਸੀਂ ਫਰੀਦਕੋਟ ਤੋਂ ਪੀਪਲੀ ਆਣਾ ਸੀ, ਪੀਪਲੀ ਤੋਂ
ਕਿੱਥੇ ਗਏ ਹੋ? ਜਾ ਉੱਥੇ ਖੜੇ ਬੁਲਾਈ ਜਾਂਦਾ ਨਾ। ਤੁਹਾਡਾ ਵੱਡਾ ਮੁੰਡਾ ਸੀ ਮੈਂ ਕਿਹਾ।
ਵੱਡਾ। ਹਾਂ, ਉਹ ਮੰਮੀ ਕੋਲ ਹੀ ਰਹਿੰਦਾ।
ਉਹਨੂੰ ਹੁਣ ਬੁਲਾ ਕੇ ਗਿਆ ਸੀ, ਮੈਨੂੰ ਲੱਗਿਆ ਯਾਰ ਉਹਦੇ ਤਾਂ ਹੋਇਆ ਸੀ ਨਾ ਦੂਜਾ ਬੈਠਾ।
ਇਹ ਰਹਿੰਦਾ ਮੇਰੇ ਕੋਲ। ਉਹ ਫਿਰ ਸ਼ੁਰੂ ਤੋਂ ਹੀ ਪਲਿਆ ਉੱਥੇ, ਮੰਮੀ ਨੇ ਜੰਮਿਆ ਪਲਿਆ ਹੀ ਉੱਥੇ ਰਹਿੰਦਾ।
ਉੱਥੇ ਰਹਿੰਦਾ ਮੇਰਾ।
ਮੇਰੇ ਫਿਰ ਭਰਾ ਦੀ ਡੈਥ ਹੋ ਗਈ ਸੀ ਨਾ, ਮੇਰਾ ਇੱਕੋ ਭਰਾ ਸੀਗਾ।
ਅੱਛਾ।
ਤੇ ਫਿਰ ਮੈਂ ਉਹਨੂੰ ਲਿਆਂਦਾ ਹੀ ਨਹੀਂ। ਮੈਂ ਹੁਣ ਉਹਦੇ ਭਰਾ ਦੇ ਬੱਚੇ ਆ ਛੋਟੇ ਛੋਟੇ ਬੱਚੇ।
ਉਹਨਾਂ ਦਾ ਸਾਰਾ ਹੋ ਗਿਆ।
ਸਾਰਾ ਹੋ ਜਾਂਦਾ ਬੰਦੇ ਨੂੰ, ਹੌਸਲੇ ਬਹੁਤ ਹੁੰਦੇ ਬੰਦੇ ਨੂੰ।
ਮੰਮੀ ਤਾਂ ਮੇਰੀ ਰੋਈ ਗਈ ਅੱਜ ਆਹ ਦਿਨਾਂ 'ਚ ਮੇਰੇ ਭਰਾ ਦੇ ਘਰ
ਕਿਉਂ? ਉਹ ਜਾ ਜਾ ਜਾਂਦਾ ਫਿਰ ਬੰਦੇ ਨੂੰ ਮੂਡ ਜਿਹਾ ਖਰਾਬ ਹੋ ਜਾਂਦਾ।
ਰੋਈ ਗਈ, ਮੈਨੂੰ ਵੀ ਰਵਾਤਾ, ਹੋਰ ਬਹੁਤ ਰੋਈ ਗਈ। ਪੁੱਤ ਆ ਬਾਹਰ ਭੇਜ ਦੋ, ਕੂਲਿੰਗ ਹੋ ਜੇ। ਪ੍ਰੀਤ, ਪ੍ਰੀਤ ਓਏ, ਆ ਕੂਲਿੰਗ ਉਧਰ ਉਹਨੂੰ ਮਣੀ ਨੂੰ ਏਸੀ ਲਾ ਦੇ ਮੜ ਜਾ, ਉਹਦੀ ਮੁੰਡਾ ਰੋਈ ਜਾਂਦਾ।
ਅੱਜ ਤਾਂ ਬਹੁਤ ਭੱਜ ਦੌੜ ਕੀਤੀ ਸੀ ਨਾ।
ਚੱਪਲਾਂ ਨਾਲ ਲਾਈ ਬੈਠੇ ਚੱਪਲਾਂ।
ਹੈ ਵੈਸੇ ਹੀ ਮੈਂ ਤਾਂ ਲਾ ਦੂੰ
ਬਾਣੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬੋਲੇ। ਉਧਰ ਏਸੀ ਚੱਲਦਾ ਤੁਹਾਡਾ?
ਬਾਣੀ।
ਹਾਂ, ਚੱਲੀ ਜਾਂਦਾ, ਚੱਲੀ ਜਾਂਦਾ।
ਇਹ ਮੇਰਾ ਦਿਓਰ ਆ, ਉਹ ਮੇਰੀ ਦਰਾਣੀ। ਇਹ ਛੋਟਾ ਹੈ, ਇਹ ਵੀ ਵਲੌਗ ਬਣਾਉਂਦੇ ਆ।
ਉਹ ਬਾਣੀ ਨੂੰ ਦਿਖਾ ਦੇ।
ਇਹਨੇ ਉਤਰ ਗਏ। ਹਾਂਜੀ, ਸੈੱਟ ਬੈਟਰ ਠੀਕ ਠਾਕ ਜੋ?
ਪੂਰੇ ਓਕੇ। ਘੈਂਟ ਹੈ, ਘੈਂਟ ਹੈ।
ਹਾਂਜੀ, ਕਿੰਨਾ ਕੁ ਔਖਾ ਹੋਇਆ?
ਮੈਂ ਤਲਾ ਸਾਰਾ ਹੋ ਗਿਆ।
ਚਲੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਾਰੇ ਰੋਟੀ ਪਾਣੀ
ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ 6 ਵਜੇ ਤੁਰ ਪਓ।
ਹਲੇ ਤਾਂ ਖਾਲੀ ਹੈ।
ਟੇਬਲ ਲਾ ਲਓ, ਟੇਬਲ ਲਿਆ ਕੇ ਲਾ ਲਓ।
ਤੁਰ ਗਏ
ਅਸੀਂ ਤੁਰੇ ਸੀਗੇ 9 ਵਜੇ, 9:15।
9 ਵਜੇ, 9:30 ਵਜੇ।
ਹਾਏ, ਤੁਸੀਂ ਇੰਨੇ ਘੰਟੇ ਬਾਹਰ ਉੱਧਰ ਘੁੰਮਦੇ ਰਹੇ?
ਤੇ ਹੋਰ ਅਸੀਂ ਪਹਿਲਾਂ ਫਰੀਦਕੋਟ ਗਏ
ਹੋਰ ਸੜਕਾਂ 'ਚ ਪੂਰਾ ਪਤਾ ਲੱਗੇਗਾ ਕਿੱਧਰ ਕਿੱਧਰ ਹੈ।
ਜਾਣੀ ਤੁਸੀਂ ਘੁੰਮਣ ਹੀ ਆਏ ਸੀ।
ਤੇ ਫਰੀਦਕੋਟ ਤੋਂ ਭਾਜੀ ਆਪਾਂ ਮੁੱਦ ਗਏ।
ਅਸੀਂ ਘੁੰਮਣ ਆਏ ਸੀ ਤੁਹਾਡੇ ਏਰੀਏ।
ਘੁੰਮਣ ਤੁਸੀਂ ਘੁਮਾਤਾ ਗਾ ਫਰੀਦਕੋਟ।
ਘੁੰਮ ਕੇ ਆਏ ਆ ਇੱਕ ਹਿਸਾਬ ਦਾ ਲਾ ਲਓ।
ਜਾਓ।
ਚੱਲ ਗੇੜੇ
ਅੱਜ ਤਾਂ
ਬਾਕੀ ਹਜੇ ਗੱਡੀ ਵਾਲਾ ਡਰਾਈਵਰ ਵੀ ਕੱਚਾ ਹੀ ਨਾ ਸਾਡੇ।
ਕੱਟ ਗਿਆ।
ਗਾਇਸ ਵੀਰੇ, ਫੋਲੋ ਸਬਸਕ੍ਰਾਈਬ ਕਰ ਦਿਓ ਸਾਡੇ ਚੈਨਲ ਨੂੰ।
ਕਰ ਦੋ, ਕਰ ਦੋ, ਕੋਈ ਗੱਲ ਨੀ।
ਹਾਂ,
ਅਸੀਂ ਮਤਲਬ ਮੈਨੂੰ ਵੀ ਗੱਡੀ ਆਉਂਦੀ ਘੱਟ ਹੀ ਆ, ਬਸ ਐਂ ਆ ਵੀ ਲੈ ਜਾਂਦੀ ਖਿੱਚ ਖੂ ਕੇ ਜੇ।
ਭੋਲੇ ਦੇ ਚੈਨਲ ਨੂੰ ਤਾਂ ਕਰ। ਗਾਇਸ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ? ਉਹ ਬੇਟਾ ਭੋਲਾ ਤੇ ਸਾਡੀ ਕੋਈ ਲੜਾਈ ਨਹੀਂ ਹੋਈ, ਕਮੈਂਟ ਨਾ ਗਲਤ ਕਰਿਆ ਕਰੋ। ਹਾਂ, ਹਨਾ ਵੀ ਗੁੱਸੇ ਗਿੱਲੇ ਚੱਲਦੇ ਰਹਿੰਦੇ ਫੈਮਿਲੀ 'ਚ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਸਹੀ ਗੱਲ ਆ, ਅੱਧਾ ਤਾਂ ਇਹੀ ਲੜਾਉਂਦੇ
ਹਾਂ,
ਚੱਲੀ ਜਾਂਦਾ ਜੀ ਫੈਮਿਲੀ
ਆਪਾਂ।
ਆ ਵੇਖਿਆ ਜੀ, ਇਹ ਮੇਰਾ ਛੋਟਾ ਦਿਓਰ ਹੈ, ਇਹਨੂੰ ਮੈਂ ਕੁੱਟਣਾ।
ਦਾ ਸਾਰਾ ਕੁਝ ਚੱਲੀ ਜਾਂਦਾ ਜੀ।
ਮੇਰਾ ਭਰਾ ਹੈ ਛੋਟਾ, ਕੁੱਟ ਵੀ ਸਕਦੀ ਆ ਨਾ ਵੀ।
ਸਹੀ ਗੱਲ ਆ।
ਹਾਂ, ਆਹ ਤੁਹਾਡੇ ਜਵਾਬ ਲਸਣ ਚੱਲੀ ਜਾਂਦੀ।
ਤੁਸੀਂ ਸਾਨੂੰ ਫਰੀਦਕੋਟ ਆ ਕੇ ਫੋਨ ਲਾ ਲੈਣਾ ਸੀ ਜਦੋਂ ਤੁਸੀਂ ਉਲਝ ਗਏ ਸੀ।
ਹੋਰ ਇਹ ਪਤਾ ਨਹੀਂ ਕਿੱਧਰ ਤੁਰੇ ਫਿਰਦੇ ਰਹੇ। ਖਾਲੀ ਡੋਲੀ ਲੈ ਕੇ ਚੱਲੀ ਆ ਪੂਜਾ ਭੈਣੇ।
ਹਾਂਜੀ, ਵਲੌਗ ਬਣਾ ਰਹੇ ਹੋ? ਸਹੀ ਹੈ ਜੀ। ਫਲੈਸ਼ ਜਗ ਰਹੀ ਹੈ ਕਿ ਕੋਈ ਚੱਕਰ ਨਹੀਂ?
ਦੀਦੀ, ਦੀਦੀ, ਪੰਮੇ ਦੋਸਤ ਮੇਰੇ ਪਈ ਸੀ, ਖਾਲੀ ਡੋਲੀ ਲੈ ਕੇ ਚੱਲੀ ਆ।
ਫਲੈਸ਼ ਜਗ ਰਹੀ ਹੈ।
ਕੀ ਪਾਵਾਂ ਉਹਦੇ ਵਿੱਚ? ਉਹਨੂੰ ਕੁਛ ਪਾ ਦੋ ਰਸਗੁੱਲੇ ਹੈ, ਕੁਛ ਪਾ ਦੋ, ਕੁਛ ਪਾ ਦੋ।
ਹੁਣ ਤਾਂ ਲੋੜ ਹੀ ਨਹੀਂ, ਹੱਥ ਨਾਲ ਚਲਾ ਲਿਆ ਕਰੋ ਫਲੈਸ਼ ਤਾਂ।
ਹਾਂ।
ਕਿੰਨੀ ਸੋਹਣੀ ਕਿੰਨੀ ਸੋਹਣੀ ਨੀ ਤੂੰ ਲੱਗਿਆ ਕਰੇਂਗੀ, ਗੋਦੀ ਚੱਕਿਆ ਕਰੇਂਗੀ ਜਦੋਂ।
ਗੋਦੀ ਚੱਕਿਆ ਕਰੇਂਗੀ ਜਦੋਂ ਮੁੰਡਾ ਜੱਟ ਦਾ ਐ ਦੇ।
ਇਹਦਾ ਵੀ ਕਰਨਾ ਵੀ ਅੱਜ ਆ।
ਹਾਂ ਵੀ ਚੋਬਰਾ ਇੱਧਰ।
ਤਿੰਨੇ ਕੋਲ
ਅਸੀਂ ਇੰਨੇ ਉਹ ਚ ਖਾ ਲਾਂਗੇ।
ਪੇਸ਼ ਹੈ ਗਾਇਸ ਭੈਣ ਵੱਲੋਂ ਚੌਲ।
ਇੱਥੇ
ਲੋ, ਤੁਸੀਂ ਤਾਂ ਕਹਿੰਦੇ ਸੀ ਦੇਣੀ ਦੇ ਦਿੱਤੇ,
ਚੌਲ ਦੇਣੇ
ਤੁਹਾਡੇ ਫੇਵਰੇਟ ਆ ਚੌਲ
ਦੇਣੇ ਤਾਂ
ਮੈਂ ਤਰਸ
ਦਾ।
ਸੀ।
ਆ ਗਿਆ ਮੈਨੂੰ ਤਰਸ ਆ ਗਿਆ, ਮੈਂ ਕਿਹਾ ਨਹੀਂ, ਵਿਚਾਰਿਆਂ ਨੂੰ ਚੌਲ ਦੇ ਹੀ ਦਈਏ।
ਕਿਉਂ, ਸਵਾਦ ਜ਼ਿਆਦਾ ਬਣਿਆ? ਅੱਛਾ ਜੀ, ਅੱਛਾ ਜੀ, ਚਲੋ ਕੋਈ ਨਹੀਂ, ਅਸੀਂ ਵੀ ਤੁਹਾਡੇ ਆਪਦੇ ਹੀ ਆ।
ਇਹ ਮੈਂ ਆਪਦੇ ਲਈ ਬਚਾਏ ਸੀਗੇ, ਇਹ ਮੈਂ ਖਾਣੇ ਸੀਗੇ। ਫਿਰ ਮੈਂ ਕਿਹਾ ਹਾਂ, ਨਹੀਂ।
ਲਓ ਵੀ ਚਪਾਤੀ ਵੀ ਆ ਚੁੱਕੀ ਹੈ ਕਹਿੰਦੇ, ਤੇ ਤੁਸੀਂ ਵੀ ਲੈ ਲਓ, ਆਜੋ।
ਹਾਂਜੀ।
ਮੈਂ ਬਸ ਇੱਧਰ ਖਾਦੇ ਥੋੜੇ ਚੌਲ ਖਾ ਲਏ।
ਜੀ, ਕਿਵੇਂ ਹੋ? ਪਹੁੰਚ ਗਏ ਫਿਰ? ਦੇਖਦੇ
ਖਾ ਲਈ ਸੀ? ਅੱਛਾ,
ਪਾਣੀ ਪਿਆ ਦੋ ਕੋਈ।
ਲਓ ਜੀ, ਰੋਟੀ ਆ ਗਈ ਤੇ ਉਹ ਮੁੰਡਿਆ।
ਪਾਣੀ ਪਿਆ ਦਿਓ ਯਾਰ, ਸਿਰ ਦੁਖੀ ਹੁੰਦੇ ਹੋ ਜਾਂਦਾ।
ਠੀਕ ਠਾਕ ਜੋ? ਠੀਕ ਆ ਦੀਦੀ, ਬਾਏ।
ਬਾਏ ਗਾਇਸ ਵੀਰੇ। ਹਾਂ
ਉਧਰੋਂ ਕੁੜੀ ਇੱਥੇ ਵੀਡੀਓ।
ਚੱਲ ਠੀਕ ਆ ਸੋਨੂ।
ਠੀਕ ਹੈ ਮਾਤਾ ਜੀ, ਮੈਂ ਤਾਂ ਵੀਡੀਓ ਬਣਾਉਂਦਾ ਬਣਾਉਂਦਾ ਹੀ ਕਰਦਾ।
ਠੀਕ
ਠੀਕ ਆ ਦੀਦੀ, ਮੈਂ ਚੱਲਿਆ ਚੰਗਾ। ਠੀਕ ਹੈ ਮਾਤਾ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਓਏ ਹੋਏ, ਇੰਨੀ ਇੱਜ਼ਤ ਭੈਣ ਵੱਲੋਂ।
ਤੇ ਇਸ ਦੀ ਆਦਤ ਨਾ ਪਾਓ, ਸਾਡੇ ਵਰਗਿਆਂ ਨੇ ਵੀ ਘਰੇ ਆਉਣਾ ਪੈ ਜਾਂਦਾ।
ਸਹੀ ਗੱਲ ਆ, ਦੇਖੋ
ਨਹੀਂ ਅੜੀਏ,
ਕੋਈ ਗੱਲ ਨਹੀਂ, ਤੁਹਾਡੇ ਵੀ ਲਵਾ ਦਾਂਗੇ ਛੇਤੀ।
ਭੱਜ ਲਵਾ ਕੇ ਦੇਣਗੇ ਮੈਨੂੰ।
ਹਾਂ, ਅਗਲੇ ਸਾਲ ਮੇਰੇ ਵੱਲੋਂ ਗਿਫਟ ਆ ਲੈ, ਹੋਰ ਦੱਸ।
ਓਏ ਹੋਏ ਹੋਏ,
ਐਤਕੀ ਲਵਾਓਗੇ?
ਘਰ ਬਹੁਤ ਸੋਹਣਾ ਬਣਿਆ ਜੀ।
ਹਾਂ, ਨਹੀਂ
Thank you, thank you.
ਬਾਕੀ
ਘੈਂਟ ਆ ਘਰ ਤਾਂ ਸਿਰਾ ਬਣੇ।
ਬਾਕੀ ਮਿਹਨਤ ਕੀਤੀ ਹੈ ਜੀ, ਦੇਖੋ ਹਨਾ।
ਹਾਂ,
ਵੀਰੇ ਵਧਾਈਆਂ ਤੁਹਾਨੂੰ ਵਿਆਹ ਉਹ ਕਰ
ਮਿਹਨਤ ਦੇ
ਵਿਆਹ ਦੀਆਂ ਵਧਾਈਆਂ ਫਿਰ।
ਕਰਦੀਆਂ ਪ੍ਰਗਟ ਦਾ ਵਿਆਹ ਨਹੀਂ ਹਜੇ ਕਰਨਾ।
ਘਰ ਦੀਆਂ ਵਧਾਈਆਂ।
ਕਰਦੀਆਂ ਕਰਦੀਆਂ।
ਚਲੋ ਪਰਮਾਤਮਾ ਹਜੇ ਇਹ ਤੋਂ ਵੀ ਵੱਡਾ ਬਣਾਵੇ
ਕਰ
ਸਹੀ ਗੱਲ ਆ।
ਹਾਂ,
ਤੇ ਬਾਕੀ ਮਿਹਨਤ ਹੀ ਹੁੰਦੀ ਹੈ ਦੇਖੋ ਪਹਿਲੀ ਗੱਲ ਤਾਂ ਹਨਾ।
ਸਭ ਦਾ ਬਣਾਵੇ ਰੱਬ, ਆਪਾਂ ਤਾਂ ਕਹਿੰਦੇ ਜਿਵੇਂ ਸਾਡਾ ਹਨਾ ਬਣਾਇਆ, ਆਪਾਂ ਕਹਿੰਦੇ ਸਭ ਦਾ ਪਰਮਾਤਮਾ ਬਣਾਵੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਬਿਲਕੁਲ। ਬਾਕੀ ਮਿਹਨਤ ਆਈ ਆਪਣੀ, ਹੁਣ ਆਪਾਂ ਲੋਕਾਂ ਦੇ ਇੰਨਾ ਜਵਾਬ ਉਹ ਕਰਕੇ ਨਾ ਚੁੱਪ ਰਹਿ ਕੇ ਜੇ ਅੱਜ ਫੇਸ ਕਰਕੇ ਵੀ ਆਪਾਂ ਆਹ ਚੀਜ਼ਾਂ ਦੇ ਮੁਕਾਮ ਤੇ ਆ, ਹਜੇ ਹੋਰ ਵੀ ਅੱਗੇ ਚਲੋ ਪਹੁੰਚਣਾ ਹੈ ਤਾਂ ਹਜੇ ਤਾਂ ਉਹੀ ਗੱਲ ਵੀ ਮਿਲੀਅਨਸ ਨੇ,
ਇੰਨਾ ਫੇਸ ਕਰਕੇ ਇੱਥੇ ਤੱਕ ਪਹੁੰਚੇ। ਹਾਂ, ਸਹੀ ਗੱਲ। ਉਹ ਲੋਕਾਂ ਦਾ ਕੰਮ ਤਾਂ ਵੀ ਬੋਲਣਾ ਹੀ ਹੈ ਨਾ।
ਮਿਲੀਅਨਸ, ਇਹ ਤਾਂ ਸ਼ੁਰੂਆਤ ਹੈਗੀ ਹੈ, ਅੱਗੇ ਬਥੇਰਾ ਕੁਛ ਹੈ।
ਮਿਲੀਅਨਸ ਤੇ ਜਾਣਾ ਆਪਾਂ, ਮਿਲੀਅਨਸ ਤੇ ਹਜੇ ਤਾਂ।
ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ।
ਅਭੀ ਤਾਂ ਪਾਰਟੀ ਸ਼ੁਰੂ ਹੁਈ ਹੈ।
ਓਏ ਹੋਏ ਹੋਏ, ਟੈਂ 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 ਟੈਂ।
ਟਨਨ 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 ਟਨਨ।
ਬਾਕੀ ਆਪਣਾ ਸਟੂਡੀਓ ਹੈ ਜੀ, ਤੇ ਮਾੜਾ ਜਿਹਾ ਬੋਲ ਦਿਓ।
ਠੀਕ ਹੈ ਵੀਰੇ। ਹਾਂ, ਬੋਲ ਦਿੰਦੇ ਵੀਰੇ।
ਸਟੂਡੀਓ ਦਾ ਨਾਮ ਹੈ ਰਿਚ ਕਿਡ ਸਟੂਡੀਓ।
ਓਕੇ।
ਹਾਂਜੀ, ਤੇ ਹੁਣ ਆਪਾਂ ਦੀਦੀ ਕੋਲੇ ਪਹੁੰਚ ਗਏ ਸੀ ਤੇ ਹੁਣ ਚੱਲੇ ਆ ਤੇ ਆਪਾਂ ਹੋ ਗਏ ਸੀ ਲੇਟ, ਸਾਰਾ ਕੁਝ ਚੱਕਿਆ ਗਿਆ ਸੀ, ਟੈਂਟ ਟੁੰਟ।
ਫਿਰ ਵੀ ਦੀਦੀ ਨੇ ਚੌਲ ਚੁਲ ਖਵਾਏ
ਫਿਰ ਵੀ ਚਾਰ ਚੂਰ
ਖਵਾ ਤੇ ਨਾਮ ਤਾਮ ਕੀਤਾ, ਰਸਗੁੱਲੇ ਗੁਲਾਬ ਜਾਮਣਾ ਖਵਾਈਆਂ, ਬਹੁਤ ਵਧੀਆ ਲੱਗਿਆ ਜੀ ਇੱਥੇ ਆ ਕੇ।
ਤੇ ਬਹੁਤ ਘੈਂਟ ਚੌਲ ਸੀਗੇ
ਤੇ
ਤੇ ਦੀਦੀ ਦਾ ਸੁਭਾਅ
ਤੇ
ਇਹ ਤਾਂ ਬਹੁਤ ਖੁਸ਼ ਹੈ।
ਉਹ ਅਸੀਂ ਉਂਝ ਹੀ ਵਾਲਾ ਗਏ ਦੀਦੀ ਘਰ ਚਾਵਲ ਲਈ ਕਰਦੇ।
ਬਾਕੀ ਹੁਣ ਜਲਦੀ ਹੁਣ ਜਲਦੀ ਦੀਦੀ ਨੂੰ ਆਪਾਂ ਸਟੂਡੀਓ ਤੇ ਬੁਲਾਵਾਂਗੇ, ਨਾਲੇ ਪੋਡਕਾਸਟ ਕਰਾਂਗੇ ਤੇ
ਹਾਂ,
ਆ ਲਓ ਜੀ, ਆਫਰ ਆ ਗਿਆ, ਇੱਕ ਮਿੰਟ,
ਨਾਲੇ ਭੈਣ ਦਾ ਗਾਣਾ ਕਰਾਂਗੇ।
ਸਹੀ ਗੱਲ ਆ।
ਆਫਰ ਆ ਗਿਆ, ਆਫਰ ਆ ਗਿਆ।
ਆ ਫਿਰ ਅੱਜ ਤੁਹਾਡੇ ਲਈ ਗਾਣਾ ਕਰਨਾ
ਹਾਂ,
ਠੀਕ ਹੈ ਨਾ, ਗਾਣਾ ਤੁਹਾਡਾ ਫ੍ਰੀ
ਹੁਣੇ
ਹਾਂਜੀ, ਗਾਣਾ ਕਰੋਗੇ?
ਚ ਕਰਾਂਗੇ, ਆਫਰ ਆ।
ਠੀਕ
ਹਾਂ,
ਆ ਲਓ ਜੀ, ਆ ਲਓ ਜੀ, ਆਫਰ ਹੈ।
ਤੁਹਾਡਾ ਗਾਣਾ ਵੀ ਕਰਨਾ ਤੇ ਪੋਡਕਾਸਟ ਵੀ ਕਰਨਾ,
ਫ੍ਰੀ ਚ।
ਤੇ ਪੋਡਕਾਸਟ ਕਰੂਗਾ ਕੌਣ?
ਤੇ ਪੋਡਕਾਸਟ ਕਰੀ।
ਓਏ ਹੋਏ ਹੋਏ, ਠੀਕ ਹੈ ਜੀ।
ਕਰਾ ਲਾ ਫੋਟੋ।
ਹਾਂਜੀ,
ਤਾਂ ਸੋਨੇ ਦੇ ਕਿੰਨੇ ਦੇ ਬਣੇ?
ਪਤਾ ਨੀ ਦੀਦੀ ਲਿਆ ਕੇ ਦਿੱਤੇ।
ਲਾ ਲਵਾਂ ਮੈਂ? ਲਾ ਲਵਾਂ?
ਲਾ ਲਓ, ਲਾ ਲਓ, ਲਾ ਲਓ, ਦੰਦੀ ਆ ਲਾ ਕੇ
ਨਹੀਂ
ਬਣਵਾ ਲਵਾਂ, ਇਹ ਕਹਿੰਦੇ ਜੀ।
ਦੀਦੀ ਨੇ ਬਣਵਾਇਆ।
ਨਹੀਂ ਨਹੀਂ,
ਦੀਦੀ ਨੇ ਬਣਵਾਇਆ।
ਬੋਲ ਦੋ ਮਾੜਾ ਜਿਹਾ, ਦੀਦੀ ਕੋਲ ਆਇਆ ਸੀਗਾ ਤੇ ਬੋਲ।
ਗਰਮੀ ਗਰਮੀ ਦੀ
ਮਨ ਸੰਗ ਲੱਗ ਪਿਆ।
ਸੰਗ
ਆਏ ਆਏ ਨੀ ਮੇਰੇ ਲੱਲੂ ਰਾ।
ਆਏ ਨੀ ਮੇਰਾ ਲੱਲੂ ਰਾਮ।
ਉਹ ਤਾਂ ਬਸ ਹੋ ਗਿਆ ਸੀ ਜਾਣੇ ਤੇ।
ਆਏ ਨੀ ਮੇਰਾ ਲੱਲੂ ਰਾਮ।
ਨਹੀਂ, ਆਹੋ ਨੀ ਕਿੰਨਾ ਨਾ ਦੇਖ ਲੈ, ਕੁਦਰਤੀ ਨਿਕਲ ਗਈ।
ਬਾਲੇ ਆੜੇ ਚੱਲੇ ਦੀ ਹਜੇ ਵੀ ਚੱਲਦੀ ਆ ਉਹ।
ਇਹਨੂੰ ਬਥੇਰਾ ਕਹਿੰਦੇ ਆ, ਆਏ ਨੀ ਮੇਰਾ ਲੱਲੂ ਰਾਮ, ਇਹਨੂੰ ਬਹੁਤ ਕਹਿੰਦੇ ਆ।
ਲੋਕਾਂ ਦੇ ਵਿਹੜੇ ਚ ਸੱਤ ਸੱਤ ਪਈਆਂ ਤੇ ਗੰਗਾ ਹੁੰਦੀ ਤੁਸੀਂ ਵੀ ਬਣਾਏ ਬਾਬਾ, ਚੱਲੋ ਫਿਰ।
ਮੈਂ ਵੀ ਬਣਾਉਂਗੀ।
ਭੇਜੂਗੀ ਮੈਂ ਸੱਤ ਕਿੱਥੇ ਆ।
ਤੇਰੇ ਬਾਈ ਨੂੰ ਕਹੂੰਗੀ, ਆਏ ਨੀ ਮੇਰਾ ਲੱਲੂ ਰਾਮ।
ਘਰ ਵਾਲੇ ਦਿਖਾਈ ਮੇਰੇ ਲੱਲੂ ਰਾਮ।
ਉਹਨੇ ਉਹਨੇ ਗਾਲਾਂ ਕੱਢਣੀਆਂ, ਉਹਨੇ ਮੈਨੂੰ ਗਾਲਾਂ ਕੱਢਣੀਆਂ।
ਬਲੌਗ ਦੀ ਐਂਡਿੰਗ ਵਾਸਤੇ ਲੈ ਲਓ ਕਲਿੱਪ ਇੱਕ, ਫੜ ਲੈ। ਬਲੌਗ ਦੀ ਐਂਡਿੰਗ ਵਾਸਤੇ ਕਲਿੱਪ ਲੈ ਲਓ।
ਭਾਜੀ ਨੂੰ ਕਰ ਦਿਖਾਈ ਨੀ ਮੇਰੇ ਲੱਲੂ ਰਾਮ।
ਮੰਨੂ ਉਰੇ ਆ।
ਹਾਂ ਗਾਇਸ, ਵੀਰੇ ਅੱਜ ਆਏ ਆ ਸਾਡੇ ਕੋਲ sonu kaur ਤੇ ਵੀਰੇ ਹੋਣੀ, ਤੇ ਬਹੁਤ ਵਧੀਆ ਲੱਗਿਆ ਮੈਨੂੰ ਇਹਨਾਂ ਨੂੰ ਮਿਲ ਕੇ, ਤੇ ਆਪਾਂ ਇਹਨਾਂ ਨੂੰ ਖਵਾਏ ਅੱਜ ਮਟਰਾਂ ਵਾਲੇ ਚੌਲ। ਸਵਾਦ ਲੱਗੇ ਸੀ ਵੀਰੇ?
ਬਹੁਤ ਘੈਂਟ ਸੀ। ਜਿਹੋ ਜਿਹਾ ਤੁਹਾਡਾ ਸੁਭਾਅ ਹੈ ਉਹੋ ਜਿਹੇ ਤੁਹਾਡੇ ਚੌਲ ਸੀ, ਬਹੁਤ ਵਧੀਆ ਸੀ।
Thank you, thank you ਵੀਰੇ, thank you. ਠੀਕ ਆ ਸੋਨੂ।
ਅੱਜ ਮਿੱਤਰੋ ਆਪਾਂ ਚੱਲੇ ਆਂ।
ਓਕੇ ਜੀ, ਬਾਈ ਸਾਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਬਾਏ ਜੀ।
ਸੋਹਣੀ ਸੋਹਣੀ ਨੀ ਤੂੰ ਲੱਗਿਆ ਕਰੇਂਗੀ, ਕਦੀ ਚੱਕਿਆ ਕਰੇਂਗੀ ਜਦੋਂ ਮੁੰਡਾ ਜੱਟ ਦਾ।
ਇੱਧਰ ਜਾ ਕੇ ਬਣੀ
ਓਏ ਓਏ ਓਏ।
ਹੈ ਉਹ ਗਾਣਾ ਨਹੀਂ ਇਹਦੇ
ਲਾਉਂਗਾ।
ਨੇ ਹੋਰ ਸੋਹਣੀ ਜੀ ਕੁੜੀ।
ਮਿੱਠੂ ਵਰਗੀ ਹੈ।
ਕੁੜੀਆਂ ਕਿ ਮੁੰਡਾ?
ਮੁੰਡਾ ਮੁੰਡਾ।
ਮੁੰਡਾ,
ਅੱਛਾ, ਇਹ ਤਾਂ ਮੇਰੇ ਪੋਪੀ ਆ।
ਦੋ ਭੈਣਾਂ ਦਾ ਵੀਰ ਹੈ, ਦੋ ਭੈਣਾਂ ਦਾ।
ਦੋ ਭੈਣਾਂ ਦਾ
ਦੋ ਭੈਣਾਂ ਦਾ ਵੀਰ ਹੈ।
ਹਾਈ ਹਾਈ ਮੇਰੇ ਪੋਪੀ। ਹਾਂ, ਮੇਰੇ ਪੋਪੀ।
ਵਾਰਿਸ, ਵਾਰਿਸ ਉੱਧਰ ਦੇਖ, ਵਾਰਿਸ ਉੱਧਰ ਦੇਖ, ਵਾਰਿਸ ਆਹ ਦੇਖੋ, ਇਹ ਸਾਡਾ ਵਾਰਿਸ ਆ।
ਕੀ ਹੈ? ਅੱਛਾ।
ਗਾਇਸ ਵੀਰੇ, ਇਹ ਸਾਡਾ ਵਾਰਿਸ ਆ। ਹੈਲੋ ਕਰਦੇ, ਤੇਰੀ ਫੋਟੋ ਬਣਦੀ ਵੀ ਬਲੌਗ 'ਚ, ਉਹਦੇ ਫੇਮਸ ਹੋਇਆ ਨਾ ਤੂੰ। ਉਹ ਲੈ ਲਾ, sonu kaur ਨੇ ਕਿਹਾ, ਕਹਿੰਦਾ ਹਾਏ ਨੀ ਮੇਰਾ ਲੱਲੂ ਰਾਮ।
ਮਨਪ੍ਰੀਤ,
ਹੈਂ?
ਇਹਨਾਂ ਨੇ ਫੋਟੋ ਤਾਂ ਕਰਵਾਉਣੀ ਆ।
ਹਾਂ, ਕਰਾ ਲਾ ਸੋਨੂ ਵੀਰੇ, ਰਿਕਾਰਡ ਕਰੀ।
ਵੀਡੀਓ ਦਿਖਾਈ ਤੁਹਾਡੀ।
ਇੱਧਰ ਪਹਿਲਾਂ ਸੋਨੂ ਵੱਲ ਕਰੀ ਥੋੜਾ। ਸੋਨੂ ਇੱਧਰ ਦੇਖ, ਹਾਏ ਨੀ ਮੇਰਾ ਲੱਲੂ ਲਾਲ, ਹਾਏ ਨੀ ਮੇਰਾ ਲੱਲੂ। ਇਹਦਾ ਡਾਇਲੌਗ ਆ ਫੇਮਸ ਮਣੀ, ਇਹਦਾ ਫੇਮਸ ਤੈਨੂੰ ਪਤਾ ਨਾ। ਹਾਏ ਨੀ ਮੇਰਾ ਲੱਲੂ ਰਾਮ। ਮੈਂ ਤੇਰੀ ਰੀਸਾਂ ਲਾ ਕੇ ਹਟੀ, ਪਤਾ ਤੈਨੂੰ? ਮੈਂ ਤੇਰੀ ਰੀਸ ਲਾ ਕੇ ਹਟੀ ਸੌ ਲੱਗੇ।
ਉਹ ਤਾਂ ਬਾਲ ਹੀ ਚੱਲ
ਹੈਲੋ ਗਾਇਸ, ਮੇਰੇ ਕੋਲ ਚਲੇ ਖਾ ਲਓ, ਮੈਂ ਗਵਾਂਢੀਆਂ ਦੇ ਘਰੋਂ ਲੈ ਕੇ ਆਈ ਆ। ਅੱਜ ਚਲੇ ਤਰੀ ਵਾਲਾ ਚਾਵਲ ਖਾ ਲਓ।
ਨਹੀਂ, ਇੱਕ ਤੇਰੀ ਛੋਟੀ ਭੈਣ।
ਹੈਲੋ ਗਾਇਸ ਵੀਰੇ, ਤਰੀ ਤਰੀ ਵਾਲਾ ਚਾਵਲ ਖਾ ਲਓ।
ਤਰੀ ਵਾਲੇ ਚੌਲ।
ਮੇਰੇ ਤਰੀ ਨਿਕਲੀ।
ਨਹੀਂ, ਮਟਰ ਵਾਲੇ ਸੋਨੂ, ਮਟਰ ਵਾਲੇ ਗਲਤ ਬੋਲਤਾ ਤੂੰ, ਮਟਰ ਵਾਲੇ।
ਮਟਰ ਮਟਰ।
ਕਿਹੜਾ?
ਫਲੋ ਫਲੋ ਚ ਤਰੀ ਵਾਲਾ ਨਿਕਲ ਗਿਆ।
ਇੰਨਾ ਲੋਕੀ ਨਾ ਬੋਲਦੇ ਜਰਾ ਗੁੱਸਾ ਨਹੀਂ।
ਬਸ ਜੀ ਬਸ, ਓਕੇ।
ਹੈਲੋ ਗਾਇਸ ਵੀਰੇ, ਮੈਂ ਗਵਾਂਢੀਆਂ ਦੇ ਘਰੋਂ ਦਾਲ ਲੈ ਕੇ ਆਈ ਆ। ਆ ਲਓ,
ਵੇਖ ਲੈ,
ਖਾ ਲਓ ਫਿਰ,
ਖਾ ਲਓ।
ਵੇਖ ਲੈ, ਬਦਲਾ ਲੈਂਦੀ ਗਾਇਸ ਵੀ।
ਖਾ ਲਓ ਫਿਰ।
ਕਿੰਨਾ ਬਣਾ ਕੇ ਗਈ ਬਈ ਫੋਟੋ ਵੀਡੀਓ, ਕਹਿੰਦੀ ਮੈਂ ਘਰ ਲੱਭ ਲਿਆ ਜਿਹੜੇ ਘਰੋਂ ਲੈ ਕੇ ਆਉਂਦੀ।
ਆਹੋ।
ਉਦੋਂ ਮੈਂ ਕੱਪੜੇ ਨਹੀਂ ਪਾਏ ਸੀ, ਉਵੇਂ ਬਣਾ ਲਈ।
ਅੱਛਾ, ਮੈਨੂੰ ਕਹਿੰਦੀ ਆ ਮੈਂ ਛਾਪਾ ਮਾਰ ਕੇ ਆਈ
ਹਾਂ, ਕਹਿੰਦੀ ਮੈਂ ਘਰ ਹਾਂ ਮੈਂ
ਕੀ ਕੀ ਕਹਿੰਦੇ ਹੋ?
ਇਹਨਾਂ ਨਾਲ ਇਹਨਾਂ ਨੂੰ ਭਰਾ ਬਣਾਇਆ ਕਿਰਨਾਂ ਨੇ। ਇਹਨਾਂ ਕੋਲੋਂ ਪਹਿਲਾਂ ਵੀ ਆਉਂਦੀ ਜਾਂਦੀ ਰਹਿੰਦੀ, ਸਾਡੇ ਘਰੇ ਆਈ ਆ।
ਅੱਛਾ। ਅੱਛਾ, ਠੀਕ ਹੈ।
ਤਾਂ ਵੀਰ ਇਹਨਾਂ ਕੋਲ ਭਾਜੀ ਕੋਲ ਸਾਡੇ ਗੁਆਂਢੀ ਮੇਰੇ, ਇਹਨਾਂ ਘਰੋਂ ਦਾਲ ਮੰਗ ਕੇ ਲਿਆਉਂਦੀ ਹੁੰਦੀ ਮੈਂ।
ਅੱਛਾ, ਠੀਕ ਹੈ। ਅੱਛਾ, ਠੀਕ ਆ।
ਠੀਕ ਹੈ।
ਨਹੀਂ ਆ ਦੇਖੀ ਬੁੱਬੂ ਜਿਹਾ।
ਹਾਂਜੀ,
ਹੈਂ, ਗੁਲਾਬ ਜਾਮਣ ਆ, ਰਸਗੁੱਲੇ।
ਸੈੱਟ ਹੈ ਕੰਮ ਗਲਾ ਹੁਣ ਬਸ ਕੀ ਕਰੀ ਜਾਂਦੇ ਆ?
ਇਹ ਗੁਲਾਬ ਜਾਮਣ ਭਾਰਤ ਦੇ।
ਹਾਂ ਹੈਪੀ, ਕਿਵੇਂ ਆ? ਸੈੱਟ ਆ? ਹਾਂਜੀ, ਆਪਾਂ ਰੋਟੀ ਖਾ ਲਈ ਤੇ ਬਾਕੀ ਦੀ ਉਹਨਾਂ ਨਾਲ ਮਿਲ ਕੇ ਵਧੀਆ ਲੱਗਿਆ ਨਾ ਭਾਜੀ?
ਬਹੁਤ ਵਧੀਆ।
ਵਧੀਆ। ਹੋਰ ਸੈੱਟ ਆ ਭਾਜੀ?
ਪੀ ਲਿਆ ਪਾਣੀ ਪੂਣੀ, ਓਕੇ ਆ ਬਾਕੀ ਕੰਮ।
ਦੇਖੋ ਫਿਰ ਆਪਣੀ ਗੱਡੀ ਨੂੰ ਧੱਕਾ ਲਾਈ ਜਾਂਦੇ ਹਨਾ, ਤੇ ਮੈਨੂੰ ਲੱਗਦਾ ਨਹੀਂ ਅੱਜ ਪਹੁੰਚ ਜਾਂਗੇ ਟਾਈਮ ਨਾਲ ਅਸੀਂ।
ਫਾਈਨਲ।
ਹਾਂਜੀ, ਫਾਈਨਲੀ ਆਪਾਂ ਆ ਗਏ ਤੇ ਆਪਾਂ ਗੱਡੀ ਕਰਤੀ ਡ੍ਰੌਪ, ਭਾਜੀ ਹੋਣੀ ਸੈੱਟ ਕਰੀ ਜਾਂਦੇ ਹੈਗੇ। ਤੇ ਠੀਕ ਹੋ ਮਿੱਤਰੋ? ਤੇ ਹਾਂਜੀ, ਅੱਜ ਬਹੁਤ ਮਜ਼ਾ ਆਇਆ ਹਨਾ। ਤੇ ਬਾਕੀ ਯਾਰ ਤੁਹਾਨੂੰ ਪਤਾ ਸਾਡੇ ਨਾਲ ਕਿੰਨੀ ਮਾੜੀ ਹੋ ਜਾਣਾ, ਸਾਡੀ ਗੱਡੀ ਮਤਲਬ ਖਰਾਬ ਹੋ ਗਈ ਸੀਗੀ।
ਟਾਈਮ ਟਾਈਮ ਦੀ ਗੱਲ ਹੈ।
ਹਾਂ, ਟਾਈਮ ਟਾਈਮ ਦੀ ਗੱਲ ਹੈਗੀ।
ਚਲ ਕੋਈ ਨਹੀਂ, ਇਹ ਦੌਰ ਆਉਂਦਾ ਹੀ ਹੈ ਚੰਗਾ ਮਾੜਾ,
ਤੇ ਹੁਣ ਆਪਾਂ ਚੱਲਦੇ ਆ ਮਿੱਤਰੋ, ਤੇ ਮਿਲਦੇ ਆ ਆਪਾਂ ਨੈਕਸਟ ਵਲੌਗ 'ਚ।
ਮੈਂ ਕਿਹਾ ਲਾਈਫ।
ਤੇ ਉਹਨਾਂ ਟਾਈਮ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਬਾਈ ਦਾ ਵੀ ਚੈਨਲ ਹੈ, ਇਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਬਾਈ, ਤੁਹਾਡੇ Channel ਦਾ ਨਾਂ ਕੀ ਆ?
Thank you. TRK Talks.
ਠੀਕ ਹੈ ਬਾਈ, ਸਾਰੇ ਜਣੇ ਬਾਈ ਨੂੰ ਸਪੋਰਟ ਕਰ ਦਿਓ।
Thank you ਯਾਰ।
ਤੇ ਬਾਈ ਵਧੀਆ, ਠੀਕ ਆ, ਸਾਰਾ ਕੁਝ ਮਤਲਬ ਨੇਚਰ ਨੁਚਰ ਬਾਈ ਦਾ ਵਧੀਆ ਹੈਗਾ, ਤੇ ਮਤਲਬ ਆਪਣੇ ਵਾਂਗੂ ਮਤਲਬ ਹਨਾ ਆਪਣਾ ਭਰਾ ਹੀ ਹੈਗਾ, ਤੇ ਸਾਰੇ ਜਣੇ ਸਪੋਰਟ ਕਰ ਦਿਓ। ਤੇ ਬਾਕੀ ਆਪਾਂ ਹੁਣ ਮਿਲਦੇ ਨੈਕਸਟ ਵਲੌਗ 'ਚ, ਤੇ ਸਾਰਿਆਂ ਨੂੰ ਲਵ you, bye, Tata.
ਟਾੜੇ।